ਦੇਖੋ ਜੀ ਉਧਰ। ਲਿਆਓ ਜੀ, ਕਰੋ।
ਇੱਕ ਮਿੰਟ, ਫੋਟੋ ਮੈਂ ਕਰੂੰ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿਵਾ ਲਾਟਰੀ ਵਾਲੇ ਆ ਜੀ, ਧੂਰੀ ਤੋਂ।
ਤੇ ਅੱਜ ਇਹਨਾਂ ਦਾ ਮੂੰਹ ਮਿੱਠਾ ਕਰਾ ਰਹੇ ਹੋ, ਕੀ ਕਰਨਾ ਜੀ ਮੂੰਹ ਮਿੱਠਾ ਕਰਾਉਣ ਦਾ?
ਵੀਰ ਜੀ, 12 ਕੁ ਵਜੇ ਆਏ ਸੀ ਸਾਡੇ ਲਵੇ, ਤਿੰਨ ਬੰਦੇ ਆਏ ਸੀ ਗੱਡੀ 'ਚ। ਇਹਨਾਂ ਨੇ 6 ਰੁਪਏ ਵਾਲੀ ਟਿਕਟ ਪਾਈ ਸੀ ਜੀ, ਕਿੰਨਾ ਵਿੱਚ ਇਹਨੂੰ 25 ਟਿਕਟਾਂ ਦੇ ਵਿੱਚ ਇਨਾਮ ਲੱਗਿਆ। ਉਹ ਤੋਂ ਮਗਰੋਂ ਅਸੀਂ ਬਾਈ ਜੀ ਨੂੰ ਟੈਲੀਫੋਨ ਕਰਿਆ, ਟੈਲੀਫੋਨ ਕਰਕੇ ਇਹਨਾਂ ਨੂੰ ਅਸੀਂ ਪੇਮੈਂਟ ਦੇ ਰਹੇ ਹਾਂ। ਬਾਕੀ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਨੂੰ ਇਨਾਮ ਲੱਗਿਆ ਜੀ। ਬਾਕੀ ਆ ਵੀਰ ਜੀ ਦੇ ਤੁਸੀਂ ਵਿਚਾਰ ਸੁਣ ਲਓ। ਟਿਕਟ ਰੇਟ 6 ਰੁਪਏ ਹੀ ਹੈ ਜੀ।
ਜਾਣੀ ਜਿਹੜਾ ਤੁਸੀਂ ਕਹਿੰਦੇ ਸੀ ਵੀ 6 ਰੁਪਏ ਦੇ ਵਿੱਚ ਹੀ ਬੰਦਾ ਲੱਖਪਤੀ ਬਣ ਜਾਂਦਾ ਜਾਣੀ।
ਕਰੋੜਪਤੀ ਜੀ, ਕਰੋੜਪਤੀ। 6 ਰੁਪਏ 'ਚ ਕਰੋੜਪਤੀ ਬਣਦੇ ਨੇ ਜੀ। ਇਹਨਾਂ ਨੂੰ ਛੋਟਾ ਪ੍ਰਾਈਜ਼ ਲੱਗਿਆ ਜੀ ਆਪਣੀ ਦੁਕਾਨ ਤੋਂ। ਮਹਾਮਾਈ ਦੀ ਕਿਰਪਾ ਨਾਲ ਲੱਖਾਂ ਦੇ ਕਰੋੜਾਂ ਦੇ ਇਨਾਮ ਇਹਨਾਂ ਨੂੰ ਨਿਕਲਦੇ ਰਹਿਣ ਜੀ। ਜਿਹੜੇ ਲੋਕ ਐਂ ਕਹਿੰਦੇ ਸੀ ਵੀ ਇਨਾਮ ਨਹੀਂ ਨਿਕਲਦਾ, ਨਹੀਂ ਨਿਕਲਦਾ, ਅਸੀਂ 6 ਰੁਪਏ ਦੇ ਵਿੱਚ ਕਰੋੜ ਦਿੱਤਾ ਜੀ। ਛੋਟਾ ਪ੍ਰਾਈਜ਼ ਲੱਗਿਆ ਵੀਰ ਜੀ ਨੂੰ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ। ਦੱਸੋ ਵੀਰ ਜੀ ਤੁਸੀਂ।
ਬਾਈ ਜੀ, ਕੀ ਨਾਮ ਹੈ ਜੀ?
ਬਾਈ, ਮੇਰਾ ਨਾਮ ਭਰਪੂਰ ਸਿੰਘ ਹੈ ਜੀ।
ਕਿੱਥੋਂ ਜੀ ਆਪਾਂ?
ਮੈਂ ਧੂਰੀ ਦੇ ਰਹਿਣ ਵਾਲਾ ਹਾਂ, ਪਿੰਡ ਮੇਰਾ ਮੱਲੂ ਮਾਜਰਾ ਜੀ। ਤੇ ਅੱਜ ਮੈਂ 10 ਕੁ ਵਜੇ ਤੋਂ ਲਾਟਰੀ ਦਾ ਟਿਕਟ ਖਰੀਦਿਆ ਸੀਗਾ ਜੀ, ਔਰ ਮੈਂ ਪਹਿਲੀ ਵਾਰ ਟਿਕਟ ਖਰੀਦਿਆ ਤਾਂ ਅੱਜ ਹੀ ਮੇਰਾ ਨਾਮ, ਅੱਜ ਬਾਈ ਜੀ ਨੇ ਮੈਨੂੰ ਫੋਨ ਕੀਤਾ ਵੀ ਤੁਹਾਡਾ ਨਾਮ ਆ ਗਿਆ, ਪ੍ਰਾਈਜ਼ ਲੱਗਿਆ ਤੁਹਾਨੂੰ।
ਤੁਹਾਡਾ ਇਨਾਮ ਕਿੰਨੇ ਦਾ ਆਇਆ ਜੀ?
ਮੇਰਾ ਨਾਮ ਆ ਗਿਆ ਜੀ ਇਹ 6,500 ਦਾ ਜੀ।
25 25 ਟਿਕਟਾਂ 'ਚੋਂ ਲੱਗਿਆ ਜੀ, ਇੱਕੋ ਨਾਲ ਦੀਆਂ 25 ਟਿਕਟਾਂ, ਟਿਕਟ ਰੇਟ 6 ਰੁਪਏ।
25 ਟਿਕਟਾਂ 'ਚੋਂ ਜੀ।
ਨਹੀਂ, ਟੋਟਲ ਕਿੰਨਾ ਇਨਾਮ ਆਇਆ ਜੀ ਇਹ?
2.25 ਲੱਖ ਰੁਪਏ ਦਾ ਇਨਾਮ ਹੁੰਦਾ ਜੀ ਇਹਨਾਂ ਵਿੱਚ।
ਅੱਛਾ, 2.25 ਲੱਖ ਇਨਾਮ ਆਇਆ ਜੀ।
ਕਰੋੜ ਤੋਂ ਦੂਜਾ ਇਨਾਮ ਹੈ ਜੀ। ਹਾਂਜੀ ਹਾਂ।
ਤੇ ਕਿਵੇਂ ਲੱਗਿਆ ਅੱਜ?
ਮੈਨੂੰ ਬਹੁਤ ਖੁਸ਼ੀ ਹੈ ਜੀ, ਅੱਜ ਹੀ ਮੈਂ ਟਿਕਟ ਖਰੀਦੀ ਪਹਿਲੀ ਵਾਰੀ ਇੱਥੋਂ, ਅੱਜ ਹੀ ਮੇਰਾ ਨਾਮ ਲੱਗ ਗਿਆ ਜੀ, ਬਹੁਤ ਮੈਨੂੰ ਖੁਸ਼ੀ ਹੈ।
ਫਿਰ ਤਾਂ ਹਿਸਾਬ ਨਾਲ ਤੁਸੀਂ ਲੱਕੀ ਹੋ ਜੀ, ਪਹਿਲੀ ਵਾਰ ਜੀ ਪਹਿਲੀ ਲੱਗ ਗਿਆ ਸੀ।
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਖੁਸ਼ੀ ਦੇ ਮੌਕੇ ਤੇ?
ਖੁਸ਼ੀ ਦੇ ਮੌਕੇ ਵੀ ਠੀਕ ਹੈ ਜੀ, ਰਿਸਕ ਲੈਣੇ ਪੈਂਦੇ ਜੀ, ਫਿਰ ਵੀ ਠੀਕ ਹੈ। ਇਨਾਮ ਇਹ ਕਿਸਮਤ ਹੁੰਦੀ ਹੈ ਜੀ ਬੰਦੇ ਦੀ, ਬਹੁਤ ਲੱਕੀ ਕਿਸਮਤ ਬਣੀ ਮੈਂ ਅੱਜ।
ਲਓ ਭਾਈ, ਆਜੋ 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 ਬੀਬੀ, ਲਓ।
ਮੈਨੂੰ ਠੀਕ ਹੈ, ਇਨਾਮ ਲੱਗਿਆ, ਬਹੁਤ ਖੁਸ਼ੀ ਦੀ ਗੱਲ ਹੈ, ਖਰੀਦਣਾ ਚਾਹੀਦਾ ਟਿਕਟ।
ਆ ਲਓ। ਲਓ ਬੀਬੀ, ਲਓ ਲਓ।